ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਅੱਜ ਦੀ ਵੀਡੀਓ 'ਚ ਚਾਰ ਨਗ ਆ, ਇੱਕ ਗੱਭਣ ਆ, ਤਿੰਨ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸਾਰਜ ਸਿੰਘ, ਸ਼ਹਿਰ ਮੋਗਾ, ਮਹੱਲਾ ਇੰਦਰ ਸਿੰਘ ਗਿੱਲ ਨਗਰ।
ਠੀਕ ਹੈ ਜੀ। ਨੇੜੇ ਬੱਸ ਸਟੈਂਡ ਕਿੰਨੀ ਵਾਟ ਹੈ ਜੀ ਆਪਣੇ ਤੋਂ?
ਇੱਥੋਂ ਕਿਲੋਮੀਟਰ ਬੱਸ ਸਟੈਂਡ ਆ ਵੀਰੇ।
ਤੇ ਕੋਟਕਪੂਰਾ ਬਾਈਪਾਸ ਬਾਈ?
ਉਹ ਵੀ ਕਿਲੋਮੀਟਰ ਹੀ ਆ।
ਯਾਨੀ ਸੈਂਟਰ ਜੇ ਚ ਰਹਿ ਜਾਂਦਾ।
ਸੈਂਟਰ ਜੇ ਚ ਆ।
ਠੀਕ ਹੈ ਬਾਈ। ਇੱਕ ਨੰਬਰ ਨਗ ਤੋਂ ਆਪਾਂ ਸ਼ੁਰੂ ਕਰਾਂਗੇ ਜੀ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਨੇ ਤੀਜਾ ਸੂਆ।
ਤੀਜਾ ਸੂਆ ਹੁਣ ਸੂਊਗੀ। ਕਿੰਨਾ ਸਮਾਂ ਲੈਂਦੀ ਹੈ ਬਾਈ?
ਹਾਂਜੀ, ਦਿਨ ਕੋਈ ਲੈ ਜੂ 5-4।
5 ਤੋਂ 4 ਲੈ ਜੂ। ਕਿੰਨਾ ਕੱਢ ਜੂ ਦੁੱਧ ਬਾਈ?
ਹਾਂਜੀ, ਦੁੱਧ ਅਗਲੇ ਦੀ ਸੇਵਾ ਦਾ ਵੀਰੇ।
ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਪਿਛਲੇ ਸੂਏ ਦਾ 16 ਕਿਲੋ ਕਹਿੰਦੇ ਦੁੱਧ ਦਿੰਦੀ ਰਹੀ।
ਮਾਲਕਾਂ ਨੇ ਕਿਹਾ।
ਹਾਂਜੀ ਵੀਰੇ।
ਬਾਕੀ ਦੁੱਧ ਤਾਂ ਹੁੰਦਾ ਮੈਨੇਜਮੈਂਟ ਦਾ ਹਨਾ।
ਮੈਂ ਹੁੰਦਾ।
ਕੱਦ ਕਾਠ ਵੱਡਾ ਹੀ ਆ ਜਾਂਦਾ, ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ ਜੀ?
ਵੱਡੀ ਵੀਰੇ ਸਰ Full guarantee, full guarantee.
ਕੋਈ ਸੀਮਨ ਰਿਕਾਰਡ ਮਿਲਿਆ ਹੋਵੇ ਜੀ?
ਨਾ ਨਾ, ਉਹ ਕੁਛ ਨਹੀਂ ਗਾ ਵੀਰੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ, ਇਸ ਸਾਈਡ ਨੂੰ ਹੀ ਤੋਰ ਦਿਓ, ਅੰਦਰ ਨੂੰ ਹੀ।
ਜ਼ਰੂਰ ਵੀਰੇ,
ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਜੀ। ਢਾਂਚਾ ਬਹੁਤ ਸੋਹਣਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਜਿਹੜੇ ਦਿਨ ਹੁੰਦੇ ਆ ਬਾਈ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਤਿਆਰੀ ਬਹੁਤ ਕਮਾਲ ਦੀ ਕੀਤੀ ਆ। ਬਾਈ ਦੱਸਦਾ ਕਿ 16 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਦਾ ਆਪਣਾ ਚੋਇਆ ਵਾ। ਐਤਕੀ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਪਰ ਜਿਹੜੇ ਹਿਸਾਬ ਨਾਲ ਤਿਆਰੀ ਆ, ਹੱਕ ਆ ਦੇਣ ਦਾ। ਮੈਂ ਹਵਾਨਾ ਤੁਹਾਨੂੰ ਇਸ ਸਾਈਡ ਤੋਂ ਦਿਖਾਊਂਗਾ, ਜਿੰਨੀ ਤੱਕ ਕਰਮ ਵਾਲੀ ਦੀ ਅੱਗੇ ਨੂੰ ਆ ਤੇ ਉਸ ਤੋਂ ਜ਼ਿਆਦਾ ਪਿੱਛੇ ਨੂੰ ਆ, ਯਾਨੀ ਕਰਮ ਵਾਲੀ ਦੀ ਅਗਾੜੀ 'ਚ ਵੀ ਦੁੱਧ ਤੇ ਚੰਗਾ ਹੋਊਗਾ ਤੇ ਪਿਛਾੜੀ 'ਚ ਵੀ ਚੰਗਾ ਹੋਊਗਾ। ਚੌੜਾ ਪਿੱਠ ਪੁੜਾ, ਵਜਨ ਵਜੂਦ ਆ, ਸੰਭੀ ਪਲੀ ਆ, ਸੋਹਣਾ ਥਣ। ਬਸ ਵੀਰ ਬੰਨ ਦਿਓ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਤੇ HF ਗਾਈਆਂ ਵਾਂਗੂ ਕਰਮ ਵਾਲੀ ਹਵਾਨਾ ਤਿਆਰ ਕਰੀ ਬੈਠੀ ਆ। ਬਾਕੀ ਪਿੱਠ ਪੂੜੇ ਦੀ ਚੌੜਾਈ ਤੁਸੀਂ ਚੈੱਕ ਕਰ ਸਕਦੇ ਹੋ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਜਿਹੜਾ ਵੀ ਸੱਜਣ ਇਹਨੂੰ ਖਰੀਦੂਗਾ, ਚਾਹੇ ਬਾਈ ਦੇ ਘਰੇ ਆ ਕੇ ਇੱਥੇ ਪਾਸ ਕਰ ਸਕਦਾ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ। ਠੰਡੀ ਸੀਲ ਪੂਰੀ ਆ ਬਾਈ?
ਪੂਰੀ ਪੂਰੀ ਵੀਰੇ, ਕੋਈ ਗੱਲਬਾਤ ਹੀ ਨਹੀਂ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਨਾ ਨਾ, ਜਿਵੇਂ ਮਰਜ਼ੀ ਤੋਂ ਬੈਠਾ ਰਹੇ।
ਠੀਕ ਆ ਜੀ। ਤੇ ਬਾਈ ਇਹਦੀ ਕੀਮਤ ਕਰਨੀ ਜਾਇਜ਼ ਜਿਹੜੇ ਲੈਣੀ ਆ ਜੀ,
ਲੈਣੇ ਵੀਰੇ 1,55,000 ਰੁਪਈਆ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਮਾਨ ਤਾਨ ਕਰ,
ਇਹ ਡਿਮਾਂਡ ਫਿਕਸ ਹੀ ਰਹੂਗੀ ਜੀ,
ਮਾੜਾ ਮੋਟਾ ਕੋਈ ਫਿਕਸ ਤਾਂ ਨਹੀਂ, ਮਾੜੀ ਮੋਟੀ ਕਰ ਦਿਆਂਗੇ।
ਸੌਦੇਬਾਜ਼ੀ ਨਹੀਂ ਹੋਣੀ ਜਾਣੀ, ਛੋੜ ਛੱਪਾ ਹੋ ਜਾਊਗਾ।
ਹਾਂ, ਸੌਦੇਬਾਜ਼ੀ ਵਾਲਾ ਐਵੇਂ, ਹਾਂ, ਛੋੜ ਛੱਪਾ ਕਰ ਦਿਆਂ।
ਠੀਕ ਆ ਜੀ। ਕੀਮਤ ਬਿਲਕੁਲ ਜਾਇਜ਼ ਆ, ਕਿਉਂਕਿ ਵੀਰੇ ਮੱਝ ਚੰਗੀ ਆ।
ਬਿਲਕੁਲ ਬਹੁਤ ਚੰਗੀ ਆ,
ਚੰਗੀਆਂ ਮੱਝਾਂ ਦੀ ਅੱਜ ਕੱਲ ਮੰਨ ਲਓ ਮਿਲਦੀਆਂ ਵੀ ਹਨਾ ਬਈ ਘੱਟ ਆ। ਸਾਫ ਸੁਥਰਾ ਪਸ਼ੂ ਆਪਾਂ ਜੇ ਲੈਣਾ ਹੋਵੇ ਤੇ ਬਹੁਤ ਘੱਟ ਮਿਲਦਾਗਾ।
ਘੱਟ ਮਿਲਦੀਆਂ ਵਾ ਇਹੋ ਜਿਹੀਆਂ ਸਾਫ ਸੁਥਰੀਆਂ। ਹਾਂ ਮਿਲਦੀ ਵੀਰੇ।
ਦੁੱਧ ਚੰਗਾ ਕੱਢੂਗੀ, ਬਰੀਡ ਦੇ ਕਰੈਕਟਰ ਬਹੁਤ ਆ। ਬਾਕੀ ਵੀਰੇ ਵਜਨ ਵਜੂਦ ਵਾਲੀ ਤੇ ਚੌੜੇ ਪਿੱਠ ਪੂੜੇ ਵਾਲੀ ਆ ਤੇ ਹਾਈਟ ਵੀ ਕਰਮ ਵਾਲੀ ਦੀ ਚੰਗੀ ਆ। ਬਿਲਕੁਲ ਜਾਇਜ਼ ਕੀਮਤ ਆ, 1,55,000 ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਨਗ ਨੰਬਰ ਆ ਗਿਆ ਬਈ ਆਪਣਾ 2। ਇਹਦਾ ਸੂਆ ਕਿੰਨਵਾਂ ਜੀ?
ਦੋ ਇਹ ਵੀਰੇ ਦੂਜੇ ਸੂਏ ਸੂਈ ਵੀ ਆ, ਸੂਈ ਨੂੰ ਹੋ ਗਏ ਨੇ 5-7 ਦਿਨ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ?
ਕੱਟੀ ਆ ਮਗਰ ਇਹਦੇ।
ਬੱਚੇ ਆਪਾਂ ਬਾਅਦ ਚ ਇਕੱਠੇ ਦਿਖਾ ਦਾਂਗੇ ਸਾਰਾ। ਠੀਕ ਹੈ ਬਈ।
ਹਾਂਜੀ ਵੀਰੇ,
ਜੇਰ ਦੀ ਕੰਪਲੀਟ ਆ ਜੀ ਇਹ?
ਐ ਕੰਪਲੀਟ ਆ ਵੀਰੇ।
ਠੀਕ ਆ, ਕਿੰਨਾ ਨੈਟ ਦੁੱਧ ਤਿਆਰ ਆ ਜੀ ਇਹਦਾ?
ਨੈਟ ਦੁੱਧ 11 ਕਿਲੋ ਆ, ਤੁਸੀਂ 10 ਮੰਨੋ।
ਇਹ 19 21 ਦਾ ਪਾਸਾ ਰੱਖਦੀ ਆ ਬਾਈ?
ਪਾਸਾ ਰੱਖਦੀ, ਦੁੱਧ ਦਾ ਇੱਕ ਭੋਰਾ ਫਰਕ ਨਹੀਂਗਾ ਵੀਰੇ।
ਧਾਰ ਦਾ ਵੀ ਨਹੀਂ ਫਰਕ ਆ।
ਧਾਰ ਦਾ ਫਰਕ ਨਹੀਂਗਾ, ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਮਰਜ਼ੀ ਅਗਲਾ ਚੋਵੇ।
ਠੀਕ ਆ, ਯਾਨੀ 11 ਕਿਲੋ ਦੀ ਆਪਾਂ ਮਿਲਕਿੰਗ ਕਰਾ ਦਾਂਗੇ
ਹਾਂ, 10 ਕਿਲੋ ਅਗਲਾ ਦੋ ਰੀ ਚਾਰ ਰੀ ਪੰਜ ਰੀ ਚੋਲੇ, ਘਰੇ ਚੋਲੇ।
ਆਪਣੇ ਘਰੇ ਜਾ ਕੇ ਚੋਲੇ। ਸਹੀ ਗੱਲ ਆ, ਇਹ ਵੀ ਗੱਲ ਬਾਈ ਦੀ ਸਹੀ ਆ ਬਾਈ। ਸੂਏ ਸਵਾਏ ਨਗਦੀ ਚਾਹੇ ਤੁਸੀਂ ਬਾਈ ਦੇ ਘਰੇ ਚਵਾਈ ਕਰਕੇ ਲੈ ਜਾਓ, ਦੁੱਧ 11 ਹੀ ਹੋਊਗਾ, ਤੁਸੀਂ 10 ਮੰਨ ਕੇ ਆ ਜਾਓ ਕਿਲੋ ਤਾਂ ਘੱਟ ਦੱਸਿਆ ਬਾਈ, ਕਈ ਵਾਰ ਥੋੜਾ ਘਣਾ ਪਸ਼ੂ ਉੱਪਰਾ ਕਰ ਜਾਂਦਾ।
ਲੈ ਜਾਓ। ਮਗਰ ਇਹਦੇ ਕੱਟੀ।
ਰੋਕ ਲਈ ਵੀਰੇ ਮਾੜਾ ਜਿਹਾ ਇੱਥੇ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਤੇ ਇਹਦਾ ਬੱਚਾ ਕਿਹੜਾ ਬਾਈ?
ਆਹ ਕੱਟੀ ਵੀਰੇ।
ਠੀਕ ਆ, ਆ ਜਿਹੜੀ ਬੈਠੀ ਆ ਜੀ?
ਨਹੀਂ ਨਹੀਂ, ਆਹ ਖੜੀ ਜਿਹੜੀ ਆਹ ਕੱਟੀ, ਆਹ ਕੱਟੀ।
ਆ ਖੜੀ ਆ ਜੀ। ਠੀਕ ਆ ਵੀਰੇ, ਆ ਬੱਚਾ ਕੱਟੀ ਆ ਜੀ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਬੱਚਾ ਚੰਗਾ ਆ ਗਿਆ ਹਨਾ ਬਾਈ ਮਗਰ।
ਹਾਂਜੀ ਵੀਰੇ,
ਲੈ ਚੱਲੀ ਵੀਰੇ, ਕੱਦ ਕਾਠ ਚੰਗਾ, ਅੱਗੇ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਬੰਨ ਦਿਓ ਜੀ। ਭਾਰ ਪਿੱਛੇ ਦੀ ਇਹਦੀ ਵੀ ਬਾਈ ਗਾਰੰਟੀ ਆ।
ਫੁੱਲ ਗਾਰੰਟੀ, ਫੁੱਲ ਵੀਰੇ, ਸਾਰੇ ਕਾਹੇ ਦੀ ਗਾਰੰਟੀ ਆਪਣੇ।
ਇਹਦੀ ਕੀਮਤ ਕੀ ਰਹਿਣ ਵਾਲੀ ਆ ਜੀ?
ਇਹਦੀ 1,20,000 ਵੀਰੇ,
ਠੀਕ ਆ, ਜੋੜਾ ਲੈ ਜੂ ਬਾਈ ਕੋਈ
ਮਾਨ ਤਾਨ ਕਰ ਦਿਆਂਗੇ।
1,20,000 ਰੁਪਿਆ ਇਹਦੀ ਕੀਮਤ ਆ। ਜੇ ਬਾਈ ਕਹਿੰਦਾ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਆਪਾਂ ਥੋੜਾ ਘਣਾ ਜ਼ਿਆਦਾ ਕਰ ਦਾਂਗੇ ਜੀ। ਚੰਗੀ ਆ ਮੱਝ। ਕਿੰਨਾ ਪਿਆ ਜੂ ਬਾਈ ਅੱਗੇ ਦੁੱਧ ਹੋਰ?
ਦੁੱਧ 12-13 ਕਿਲੋ ਠੰਡਾ ਦਊਗੀ ਵੀਰੇ, ਖੁੱਲਾ ਆਰਾਮ,
ਖੁੱਲਾ ਦੇ ਜੂ। ਜੇ ਵੱਧ ਸੇਵ ਵਾਲੇ ਘਰੇ ਉੱਠ ਜੀ ਤਾਂ ਵੱਧ ਵੀ ਸਕਦੀ ਹੈ ਨਾ ਬਾਈ।
ਵੱਧ ਵੀ ਸਕਦੀ ਵੀਰੇ।
ਨਗ ਨੰਬਰ ਆ ਗਿਆ ਬਾਈ ਆਪਣਾ 3, ਨੀਲੀ ਰਾਵੀ ਜੀ।
ਹਾਂਜੀ ਵੀਰੇ, ਇਹਦਾ ਤੀਜਾ ਸੂਆ ਵੀਰੇ, ਇਹਨੂੰ 4-5 ਦਿਨ 7 ਹੋ ਗਏ ਹੋਣੇ ਸੂਈ ਨੂੰ।
ਇਹਦਾ ਸੂਆ ਕਿੰਨਾ ਜੀ? ਇਹ ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਇਹਦੇ ਮਗਰ ਜੀ?
ਕੱਟਾ ਇਹਦੇ ਮਗਰ।
ਇਹਦੇ ਮਗਰ ਮੇਲ ਕਾਫ ਆ ਗਿਆ ਜੀ।
ਹਾਂਜੀ ਵੀਰੇ, ਕੰਪਲੀਟ ਕੰਪਲੀਟ, ਫੁੱਲ ਕੰਪਲੀਟ।
ਠੀਕ ਹੈ, ਜੇਰ ਕੰਪਲੀਟ ਹੈ ਜੀ? ਕਿੰਨਾ ਕੁ ਨੈਟ ਦੁੱਧ ਹੈ ਜੀ?
ਨੈਟ 12 ਕਿਲੋ ਵਧੀਆ ਠੰਡਾ ਦੁੱਧ ਹੈ, ਜ਼ਿਆਦਾ ਵਾ, ਆਪਾਂ 12 ਕਿਲੋ ਕਹਿੰਦੇ, ਦੁੱਧ ਤਾਂ 13-14 ਕਿਲੋ ਆ।
ਠੰਡਾ ਚਵਾ ਦਾਂਗੇ ਆਪਾਂ, ਜਾਨੀ ਗੇੜਾ ਨਾ ਵੱਜੇ ਕਿਸੇ ਵੀਰ ਦਾ, ਕਿਉਂਕਿ ਕੋਈ ਦੂਰੋਂ ਚੱਲ ਕੇ ਆ ਜੇ ਹਨਾ ਬਈ, ਇੱਥੇ ਘੱਟ ਨਿਕਲ ਜੇ ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾਗਾ।
ਗੇੜਾ ਨਾ ਵੱਜੇ, ਗੇੜੇ ਵੱਲੋਂ ਆਪਾਂ ਤਾਂ ਕਹਿੰਦੇ ਪਹਿਲਾਂ ਕਿਲੋ ਵੀ ਘੱਟ ਨਿਕਲ ਜੇ, ਚੰਗਾ ਨਹੀਂ ਲੱਗਦਾ। ਚਵਾਈ ਆਪਣੇ ਸਾਰੇ ਜਿੰਨੇ ਕੁ ਵੀ ਜਾਣਦੇ ਉਹਨਾਂ ਨੂੰ ਪਤਾ, 8-9 ਵਜੇ ਦੀ ਚੋਈ, ਕੋਈ ਤੜਕੇ ਦੀਆਂ ਨਹੀਂ ਚੋਈਆਂ।
ਕੋਈ ਆਏ ਨਹੀਂ ਬਈ ਛੱਡ ਕੇ ਆਪਾਂ ਬਣਾਤੀ।
ਹਾਂ ਵੀ ਇਹ ਨਹੀਂ ਗੱਲ ਕੋਈ ਵੀ।
ਠੀਕ ਆ।
ਵੀ
ਬਾਈ ਕਹਿੰਦਾ ਚਵਾਈ ਬਾਈ ਆਪਾਂ ਟਾਈਮ ਟੂ ਟਾਈਮ, ਜਾਨੀ 8-9 ਵਜੇ ਦੀ ਚਵਾਈ ਹੋਈ ਆ। ਬਾਕੀ ਵੀਰੇ ਜੇ ਮੰਨ ਲਓ ਛੱਡੀਆਂ ਹੁੰਦੀਆਂ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਨਾ, ਤਾਂ ਥਣ ਬਾਈ ਭਰੇ ਹੋਣੇ ਸੀ ਹਨਾ, ਥਣ ਜਮਾ ਖਾਲੀ ਪਏ ਆ।
ਇਹ ਕੋਈ ਤੜਕੇ ਨਾ ਨਾ, ਉਹਦਾ ਯਾਰ ਆਪਣੇ ਸਾਰੇ ਨਹੀਂ ਨਹੀਂ, ਉਹੋ ਜਿਹਾ ਝੂਠ ਵਾਲਾ ਕੰਮ ਹੀ ਨਹੀਂਗਾ ਯਾਰ,
ਜਾਨੀ ਜਿੰਨਾ ਕਿਹਾ ਉਨਾ ਹੀ ਨਿਕਲੂਗਾ।
ਨਿਕਲੂਗਾ ਆਰਾਮ ਨਾਲ ਵਧੀਆ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ ਇਹਨੂੰ।
ਲਓ ਜੀ ਵੀਰੇ,
ਸੂਆ ਇਹ ਵੀ ਤੀਜਾ ਸੂਈ ਆ,
ਤੀਜਾ ਲਾ ਲਓ, ਕੋਈ ਪੰਜਵਾਂ ਲਾ ਲਓ ਯਾਰ, ਜੇ ਅਗਲੇ ਨੇ ਸਮਝ ਵੇਖਣੀ ਆ ਯਾਰ,
ਬਾਕੀ ਆਪਣੀ ਖਰੀਦੀ ਆ। ਆਪਣੀ ਖਰੀਦੀ ਹੋਈ ਆ।
ਆਪਣੀ ਖਰੀਦੀ ਆ।
ਮਾਲਕਾਂ ਨੇ ਤੀਜਾ ਕਹਿ ਕੇ ਦਿੱਤਾ, ਆਪਾਂ ਤੀਜਾ ਕਹਤੇ, ਤੁਸੀਂ ਚਾਹੇ ਚੌਥਾ ਮੰਨ ਕੇ ਆ ਜਾਓ।
ਹਾਂ ਹਾਂ, ਭਾਵੇਂ ਚੌਥਾ ਮੰਨ।
ਸੂਏ ਪਿੱਛੇ ਵੀਰੇ ਕੋਈ ਜਦਾਈ ਨੀ ਗੀ।
ਹਾਂ,
ਬੱਚਾ ਮਗਰ ਇਹਦੇ ਮਗਰ ਮੇਲ ਕਾਫ, ਕਿਹੜਾ ਬੱਚਾ ਜੀ ਇਹਦਾ?
ਆ ਨੀਲੀ ਰਾਵੀ ਦਾ ਕੱਟਾ ਹੀ ਆ।
ਠੀਕ ਆ ਵੀਰੇ, ਆ ਨੀਲੀ ਰਾਵੀ ਦਾ ਬੱਚਾ। ਠੀਕ ਆ, 12 ਕਿਲੋ ਦੁੱਧ ਆ ਇਹਦੇ ਥੱਲੇ, ਤੁਸੀਂ ਚਾਹੇ 11 ਮੰਨ ਕੇ ਸੌਦਾ ਕਰ ਲਿਓ। ਕੱਦ ਕਾਠ ਚੰਗਾ ਦੁੱਧ ਤਾਂ।
ਫੁੱਲ ਵੱਡੀਆਂ ਵੀਰੇ, ਆਪਣੀਆਂ ਲੱਖ ਲੱਖ ਦੀਆਂ ਫੰਡਰਾਂ ਮੱਝਾਂ ਦੇਈਦੀਆਂ ਵਾ ਇੱਥੇ ਸਾਰਿਆਂ ਨੂੰ।
ਕੋਈ ਐ ਛੋਟੀ ਮੰਨ ਕੇ ਨਾ ਆਵੇ।
ਹਾਂ, ਛੋਟੀਆਂ ਨਹੀਂ ਗੀਆਂ,
ਇੱਕ ਹੋਰ ਵੀ ਹੈ ਨਾ ਬਈ, ਥੋੜੀ ਜੀ ਮੰਨ ਲਓ ਘੱਟ ਸੇਵਾ ਵਾਲੇ ਘਰੋਂ ਆਏ ਕਰਕੇ ਆ।
ਸੇਵਾ ਆਪਣੀ ਰਲੇ ਮਿਲੇ ਤੁਹਾਨੂੰ ਪਤਾ ਸਾਰੇ ਕਿਵੇਂ ਹੁੰਦੀ ਆ।
ਘੱਟ ਸੇਵਾ ਵਾਲੇ ਘਰੋਂ ਆਈ ਕਰਕੇ ਆ, ਹੁਣ ਜੇ ਸੇਵਾ ਵੱਧ ਗਈ ਤਾਂ ਦੁੱਧ ਵੀਰੇ ਹੋਰ ਵੀ ਵੱਧ ਜੂਗੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਲੈ ਚੱਲੀ ਵੀਰੇ। ਬਾਕੀ ਵਜਨ ਵਜੂਦ ਇਹਦਾ ਵੀ ਚੰਗਾ, ਦੁੱਧ 12 ਕਿਲੋ ਆ, ਤੁਸੀਂ 11 ਮੰਨ ਕੇ ਸੌਦਾ ਕਰ ਸਕਦੇ ਆ ਜੀ। ਤੇ ਇਹਦੀ ਕੀਮਤ ਬਈ ਜਾਇਜ਼ ਜੀ?
ਇਹਦੀ 1,20,000 ਵੀਰੇ।
ਇਹਦੀ ਵੀ 1,20,000 ਰੁਪਿਆ। ਜੇ ਨਗ ਇਕੱਠੇ ਲੈ ਜੂ ਤਾਂ ਥੋੜਾ ਘਣਾ ਮਾਣ ਤਾਣ ਜ਼ਿਆਦਾ ਕੀਤਾ ਜਾਊਗਾ।
ਕੋਈ ਛੋੜ ਛੱਪੇ ਵਾਲਾ ਹੀ ਆ ਕੰਮ ਆਪਣੇ ਵੀਰੇ, ਉਹੋ ਜਿਹੇ ਨਹੀਂਗੇ, ਬਾਹਲਾ ਨਹੀਂਗਾ।
ਬਾਹਲਾ ਨੀਗਾ ਜੀ। ਠੀਕ ਆ ਬਾਈ, ਬੰਨ ਦਿਓ ਜੀ। ਨਗ ਨੰਬਰ ਆ ਗਿਆ ਵੀਰੇ ਆਪਣਾ 4 ਜੀ।
ਹਾਂਜੀ, ਸੂਆ ਦੂਜਾ ਵੀਰੇ।
ਸੂਆ ਕਿੰਨਵਾਂ ਜੀ ਇਹਦਾ? ਇਹਦਾ ਸੂਆ ਦੂਜਾ।
ਹਾਂਜੀ,
ਇਹ ਕਦੋਂ ਸੂਈ ਹੈ ਜੀ?
ਇਹ ਸੂਈ ਹੋਊ 15-20 ਦਿਨਾਂ ਦੀ। ਉਹ ਬੂਰੀ ਕੱਟੀ ਇਹਦੇ ਮਗਰ।
ਬੂਰੀ ਕੱਟੀ ਉਹ ਦੂਸਰੇ ਪਾਸੇ।
ਹਾਂਜੀ
ਬੱਚਾ ਵੀਰੇ ਥੋੜਾ ਜਿਹਾ ਬਾਹਰ ਕੱਢ ਦਿਓ ਕਿਉਂਕਿ ਬੱਚਾ ਬਹੁਤ ਚੰਗਾ ਇਹਦੇ ਮਗਰ।
ਹਾਂਜੀ, ਬੂਰੀ ਕੱਟੀ ਬਹੁਤ ਸੋਹਣੀ।
ਜੇਰ ਕੰਪਲੀਟ ਆ ਜੀ ਇਹਦੀ ਵੀ?
ਹਾਂ, ਕੰਪਲੀਟ ਓਕੇ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹਦੇ ਥੱਲੇ 11 ਕਿਲੋ ਵੀਰੇ।
ਇਹਦੇ ਥੱਲੇ 11 ਕਿਲੋ।
ਹਾਂ
ਪਲੱਸ ਪੁਆਇੰਟ ਤੁਹਾਡਾ ਇਹ ਹੋ ਜਾਣਾ ਕਿ ਬੱਚਾ ਬਾਹਲਾ ਟੌਪ ਦਾ ਮਿਲਣਾ, ਬੱਚਾ ਉਹ ਮਿਲ ਜਾਣਾ ਜਿਹੜਾ ਵੀਰੇ ਅੱਜ ਕੱਲ ਮਿਲਦਾ ਨਹੀਂ। ਬਹੁਤ ਵੀਰਾਂ ਦੇ ਫੋਨ ਕਾਲ ਆ ਜਾਂਦੇ ਆ ਬਾਈ ਬੂਰਾ ਬੱਚਾ ਲਾ ਦੀ ਵੀਰੇ ਬੋਰੀ, ਕੋਈ ਗੱਲ ਨਹੀਂ।
ਆ ਹਾਂ, ਬੋਰੀ ਲਾ ਦੇ।
ਲਓ ਜੀ ਹੁਣ ਕਰੋ ਚੈੱਕ, ਕੁਆਲਿਟੀ ਵਾਲੀ ਆ ਹਨਾ।
ਬਹੁਤ ਸੋਹਣੀ ਕੱਟੀ ਵੀਰੇ।
ਉਹ ਵੀ ਬੂਰੀ ਨੀਲੀ ਰਾਵੀ ਚ ਪੈ ਗਈ ਆ ਹਨਾ ਬਾਈ।
ਵੀਰੇ ਹੈਗਾ ਬੱਲ
ਮੱਥੇ 'ਚ ਬੱਲ ਆ ਗਿਆ, ਥੋੜੀਆਂ ਨਿਸ਼ਾਨੀਆਂ ਨੀਲੀ ਰਾਵੀ 'ਚ ਆ ਗਈਆਂ। ਮੋਸਟ ਡਿਮਾਂਡਿੰਗ ਚੀਜ਼ ਆ, ਨਗ ਨਾਲ ਨਗ ਫ੍ਰੀ ਵਾਲੀ ਕੰਮ ਹੋ ਜਾਣਾ, ਕਿਉਂਕਿ ਜੇ ਬਈ ਕੱਟਾ ਹੁੰਦਾ ਲੈ ਕੇ ਫਿਰ ਵੀ ਜਾਣਾ ਹੀ ਪੈਣਾ ਸੀ।
ਜਾਣਾ।
11 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ ਆ ਇਹਦਾ ਵੀ, ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਪਿੱਠ ਪੁੜੇ ਦੀ ਚੜਾਈ ਚੈੱਕ ਕਰੋ ਵੀਰੇ, ਲਗਭਗ 2-2.5 ਫੁੱਟ ਵਾਂਗੂ ਕਰਮ ਵਾਲੀ ਉੱਪਰੋਂ ਚੌੜੀ ਪਈ ਆ।
ਹਾਥੀ ਹਾਥੀ ਜਿੱਡੀਆਂ ਮੱਝਾਂ ਆਪਣੀਆਂ ਵੀਰੇ, ਸਾਰਿਆਂ ਨੂੰ।
ਕੋਈ ਛੋਟੀਆਂ ਮੰਨ ਕੇ ਨਾ ਵੇ, ਵੱਡੀਆਂ ਮੱਝਾਂ ਵੀਰੇ, ਚਾਰੇ ਦੀਆਂ ਚਾਰੇ। ਬਾਕੀ ਬਾਈ ਨਗ ਬਾਈ ਕੋਲ ਸਾਰੇ ਹੀ ਚੰਗੇ ਆ। ਦੂਸਰੇ ਪਾਸੇ ਨੂੰ ਵੀ ਜੇ ਆਪਾਂ ਕੈਮਰਾ ਮਾਰ ਕੇ, ਕਿਉਂਕਿ ਬਾਈ ਦਾ ਨਾਲ ਦੀ ਨਾਲ ਵੀਰੇ ਦੁੱਧ ਦਾ ਵੀ ਕੰਮ ਆ, ਜੇ ਪਸ਼ੂ 4 ਦਿਨ ਹਨਾ ਬਾਈ ਖੜ ਵੀ ਜਾਊਗਾ ਤਾਂ ਆਪਾਂ ਨੂੰ ਖਰਚਾ ਕੱਢੀ ਜਾਊਗਾ।
ਹਾਂ, ਕੋਈ ਇਹੋ ਜਿਹੀ ਨਹੀਂ ਗੱਲ, ਉਹ ਤਾਂ ਦਿੱਕਤ ਵਾਲੀ ਨਹੀਂ।
ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਦੁੱਧ ਜੇ 4 ਦਿਨ ਬਾਈ ਘਰੇ ਰੱਖ ਲੂਗਾ ਤਾਂ ਫਾਇਦਾ ਹੀ ਹੋਣਾਗਾ। ਚੰਗੇ ਪਸ਼ੂ ਰੱਖੇ ਆ ਤੇ ਚੰਗੇ ਦਾ ਹੀ ਵਪਾਰ ਆ। ਇਹਦੀ ਕੀਮਤ ਬਾਈ?
ਹਾਂ, ਇਹਦੀ 1,35,000 ਵੀਰੇ।
ਇਹਦੇ 1,35,000 ਰੁਪਇਆ ਇਹਦੀ ਕੀਮਤ ਆ। ਬਾਕੀ ਕੋਈ ਨਗ ਇਕੱਠਾ ਲੈ ਜੂ ਤਾਂ ਮਾਣ ਤਾਣ ਥੋੜਾ ਘਣਾ ਜ਼ਿਆਦਾ ਹੋ ਜਾਊਗਾ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ ਹਾਂਜੀ, ਓਕੇ, ਧੰਨਵਾਦ।
ਧੰਨਵਾਦ।